ਲਓ ਜੀ, ਅੱਜ ਦਸ ਦਸੰਬਰ ਨੂੰ ਪਹੁੰਚੇ ਆ ਮੰਗ ਟ੍ਰੇਡਿੰਗ ਕੰਪਨੀ ਵਾਲਿਆਂ ਦੀ ਸ਼ਾਪ ਤੇ ਪਹੁੰਚੇ ਆ ਜੀ, ਤੇ ਤੁਹਾਨੂੰ ਅੱਜ ਗੋਭੀ ਦੇ ਤਾਂ ਹੋਰ ਸਬਜ਼ੀਆਂ ਦੇ ਭਾਅ ਦੱਸਦੇ ਆ ਪਤਾ ਕਰਕੇ ਵੀ ਦਸ ਦਸੰਬਰ ਦੇ ਦੋ ਹਜ਼ਾਰ ਪੱਚੀ ਦੇ ਕੀ ਭਾਅ ਨੇ। ਤੇ ਮੇਰਾ ਵੀਰ ਇੱਕ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ ਜੇ ਜਾਣਕਾਰੀ ਵਧੀਆ ਲੱਗਦੀ ਹੁੰਦੀ ਹੈ ਜੀ। ਬਿੱਟੇ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਜੀ।
ਅੱਛਾ ਵੀਰੇ, ਅੱਜ ਆਪਣੇ ਦਸ ਦਸੰਬਰ ਦੇ ਆਪਣੇ ਮੰਗ ਟ੍ਰੇਡਿੰਗ ਕੰਪਨੀ ਦੇ ਸਬਜ਼ੀ ਦੇ ਭਾਅ ਦੱਸਿਓ ਥੋਕ ਦੇ ਜੀ।
ਹਾਂਜੀ ਹਾਂਜੀ, ਦਸ ਤਰੀਕ ਬਾਰਾਂ ਮਹੀਨਾ ਦੋ ਹਜ਼ਾਰ ਪੱਚੀ, ਮੰਗ ਟ੍ਰੇਡਿੰਗ ਕੰਪਨੀ, ਸ਼ਾਪ ਨੰਬਰ ਪੰਦਰਾਂ ਜੀ।
ਹਾਂਜੀ। ਹਾਂਜੀ।
ਗੋਭੀ ਵਿੱਚ ਜੀ ਦਸ ਰੁਪਏ ਕਿਲੋ ਆਹ ਵਾਲੀ।
ਆਹ ਵਾਲੀ ਗੋਭੀ ਦਸ ਰੁਪਏ ਜੀ।
ਇੱਕ ਸਪੈਸ਼ਲ ਗੋਭੀ ਵਿੱਚ ਜੀ ਪੰਦਰਾਂ ਰੁਪਏ ਕਿਲੋ, ਸੋਲਾਂ ਰੁਪਏ ਕਿਲੋ ਜੀ।
ਠੀਕ ਆ ਜੀ।
ਆਲੂ ਵਿੱਚ ਚਾਰ ਸੌ ਰੁਪਏ ਦਾ ਗੱਟਾ ਜੀ।
ਆਲੂ, ਨਵਾਂ ਆਲੂ ਚਾਰ ਸੌ ਰੁਪਏ ਨੂੰ ਗੱਟਾ ਜੀ।
ਮੂਲੀ ਵਿੱਚ ਅੱਠ ਰੁਪਏ ਕਿਲੋ ਜੀ।
ਠੀਕ ਹੈ ਜੀ, ਮੂਲੀ ਅੱਠ ਰੁਪਏ ਨੂੰ ਕਿਲੋ।
ਮੇਥਾ ਵਿੱਚ ਜੀ ਪੰਦਰਾਂ ਰੁਪਏ ਕਿਲੋ, ਵੀਹ ਰੁਪਏ ਕਿਲੋ।
ਠੀਕ ਹੈ ਜੀ।
ਗਾਜਰ ਵਿੱਚ ਜੀ ਪੰਦਰਾਂ ਰੁਪਏ, ਚੌਦਾਂ ਰੁਪਏ ਜੀ।
ਠੀਕ ਹੈ ਜੀ।
ਲਸਣ ਵਿੱਚ ਸੱਠ ਰੁਪਏ ਕਿਲੋ ਜੀ, ਵਧੀਆ ਟੌਪ ਦਾ ਲਾਲ।
ਠੀਕ ਹੈ ਜੀ।
ਇੱਕ ਭੂਕਾ ਲਸਣ ਵਿੱਚ ਹੈ ਜੀ ਪੈਂਤੀ ਰੁਪਏ ਕਿਲੋ, ਹਰਾ ਪਿਆਜ਼ ਵਿੱਚ ਹੈ ਤੀਹ ਰੁਪਏ ਕਿਲੋ ਜੀ।
ਠੀਕ ਹੈ ਜੀ, ਤੇ ਸ਼ਲਗਮ ਬੈਂਗਣੀ ਜੀ?
ਸ਼ਲਗਮ ਵਿੱਚ ਹੈ ਦਸ ਰੁਪਏ ਕਿਲੋ, ਬੈਂਗਣੀ ਦਸ ਰੁਪਏ ਕਿਲੋ ਜੀ।
ਬੈਂਗਣੀ ਵੀ ਦਸ ਰੁਪਏ ਕਿਲੋ। ਤੇ ਮਟਰ ਵੀਰੇ?
ਮਟਰ ਵਿੱਚ ਹੈ ਜੀ ਪਚਵੰਜਾ ਰੁਪਏ ਕਿਲੋ ਅੱਜ ਦਾ ਭਾਅ।
ਠੀਕ ਆ।
ਦੋਨੇ ਪੰਜ।
ਠੀਕ ਆ ਬਾਈ, ਧੰਨਵਾਦ ਜੀ। ਇਹ ਸੀਗੇ ਅੱਜ ਦੇ ਮੰਗ ਟ੍ਰੇਡਿੰਗ ਕੰਪਨੀ ਦੇ ਥੋਕ ਦੇ ਭਾਅ ਜੀ, ਤੇ ਬਹੁਤ ਵਧੀਆ ਸਬਜ਼ੀਆਂ ਇਹਨਾਂ ਕੋਲੇ। ਮੇਰਾ ਵੀਰ, ਆਪਣੇ ਕੋਈ ਪ੍ਰੋਗਰਾਮ ਆ ਜਾਂ ਕੁਝ ਵੀ ਆ, ਵਧੀਆ ਥੋਕ ਰੇਟਾਂ ਤੇ ਤੁਸੀਂ ਸਬਜ਼ੀ ਇਹਨਾਂ ਤੋਂ ਖਰੀਦ ਸਕਦੇ ਆ।
ਹਾਂਜੀ।
ਧੰਨਵਾਦ ਜੀ ਸਾਰਿਆਂ ਦਾ।